ਸੰਗਰੂਰ ਦੇ ਵਿੱਚ ਹੁਣ ਕਿਸਾਨਾਂ ਨੂੰ ਇੱਕ ਨਵੀਂ ਮੁਸੀਬਤ ਨੇ ਘੇਰਿਆ ਹੈਗਾ। ਲਹਿਰਾ ਗਾਗਾ ਦੇ ਸੰਗਤਪੁਰਾ ਪਿੰਡ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿਸਾਨ ਗੁਰਵਿੰਦਰ ਸਿੰਘ ਦੀ ਕਰੀਬ ਸਤਾਰਾਂ ਤੋਂ ਅਠਾਰਾਂ ਏਕੜ ਕਣਕ ਦੀ ਫਸਲ ਹੈ ਜਿਹੜੀ ਉਹ ਗੁਲਾਬੀ ਰੰਗ ਦੀ ਸੁੰਡੀ ਨੇ ਖਾ ਲਈ ਹੈ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਦੇਖ ਸਕਦੇ ਹੋ ਤੁਸੀਂ ਜਿਹੜੇ ਖੇਤ ਦੇ ਖੇਤ ਨੇ ਪੂਰੇ ਜਿਹੜੇ ਖਾਲੀ ਹੋ ਚੁੱਕੇ ਨੇ, ਕਿਉਂਕਿ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਖੇਤ ਦੇ ਵਿੱਚ ਕਣਕ ਨੂੰ ਹੋਇਆ। ਜਦੋਂ ਪਾਣੀ ਲਾਉਣ ਤੋਂ ਬਾਅਦ ਇਹ ਸਮੱਸਿਆ ਜਿਹੜੀ ਵੱਡੇ ਪੱਧਰ ਸਾਹਮਣੇ ਆਈ। ਇੱਕ ਪਾਸੇ ਤੁਸੀਂ ਇਹ ਜਿਹੜੀ ਇਹ ਕਣਕ ਦੇਖੋ, ਦੂਜੇ ਪਾਸੇ ਜਿਹੜੀ ਕਣਕ ਵਧੀਆ ਖੜੀ ਆ, ਪਰ ਲੇਕਿਨ ਜਿੱਥੇ ਸੁੰਡੀ ਦਾ ਹਮਲਾ ਹੋ ਰਿਹਾ ਉਹ ਕਣਕ ਨੂੰ ਖਾਧਾ ਜਾ ਰਿਹਾ ਹੈਗਾ। ਬਿਲਕੁਲ ਕਹਿ ਸਕਦੇ ਹਾਂ ਕਿ ਗਰਾਊਂਡ ਜਿਹੜਾ ਬਣਾ ਦਿੱਤਾ ਗਿਆ ਹੈਗਾ ਖੇਤ ਨੂੰ। ਇਸ ਤੋਂ ਬਾਅਦ ਹੁਣ ਖੇਤੀਬਾੜੀ ਮਹਿਕਮੇ ਦੀਆਂ ਟੀਮਾਂ ਨੇ ਜਿਹੜੀਆਂ ਉਹ ਖੇਤਾਂ ਦੇ ਵਿੱਚ ਗਈਆਂ ਨੇ, ਬੱਜ ਜਿਹੜਾ ਵਿਜ਼ਿਟ ਕਰ ਰਹੀਆਂ ਨੇ ਕਿ ਆਖਰਕਾਰ ਕਾਰਨ ਕੀ ਰਿਹਾ। ਪਰ ਕਿਸਾਨ ਜਿਹੜੇ ਮੰਨ ਰਹੇ ਨੇ ਕਿ ਅਸੀਂ ਨੇ ਪਰਾਲੀ ਨੂੰ ਬਿਨਾਂ ਅੱਗ ਲਾਏ ਖੇਤਾਂ ਦੇ ਵਿੱਚ ਜਿਹੜੀ ਕਣਕ ਦੀ ਬਿਜਾਈ ਕੀਤੀ ਸੀ, ਜਿਸ ਤੋਂ ਬਾਅਦ ਇਹ ਸਮੱਸਿਆ ਆਈ ਹੈ। ਕਿਉਂਕਿ ਕਿਸਾਨ ਪਹਿਲਾਂ ਪਰਾਲੀ ਨੂੰ ਅੱਗ ਲਾਉਣ ਸਮੇਂ ਕਹਿ ਸਕਦੇ ਹਾਂ ਉਦੋਂ ਵਿਰੋਧ ਕਰ ਰਹੇ ਸੀ ਕਿ ਅਸੀਂ ਬਿਨਾਂ ਅੱਗ ਲਾਏ ਨਹੀਂ ਬੀਜਾਂਗੇ, ਅਗਰ ਬਿਨਾਂ ਅੱਗ ਲਾਏ ਬੀਜਾਂਗੇ ਤਾਂ ਸਾਨੂੰ ਅੱਗੇ ਜਾ ਕੇ ਸਮੱਸਿਆਵਾਂ ਸ਼ੁਰੂ ਹੋਣਗੀਆਂ। ਪਰ ਉਹੀ ਜਿਹੜਾ ਡਰ ਸੀ ਉਹ ਕਿਸਾਨਾਂ ਦੇ ਜਿਹੜਾ ਅੱਗੇ ਆਇਆ ਹੈਗਾ, ਪਰ ਖੇਤੀਬਾੜੀ ਮਹਿਕਮਾ ਇਸ ਨੂੰ ਜਿਹੜਾ ਨਹੀਂ ਮੰਨ ਰਿਹਾ ਹੈਗਾ। ਸਾਡੇ ਨਾਲ ਕਿਸਾਨ ਗੁਰਵਿੰਦਰ ਸਿੰਘ ਨੇ। ਬਾਈ ਜੀ, ਪਹਿਲਾਂ ਤਾਂ ਦੱਸੋ ਕਿੰਨੀ ਖੇਤੀ ਕਰਦੇ ਤੁਸੀਂ?
ਮੈਂ ਬਾਈ ਏਕੜ ਦੀ ਖੇਤੀ ਕਰਦਾ ਜੀ, ਅਤੇ ਮਤਲਬ ਮੇਰੇ ਸਤਾਰਾਂ ਤੋਂ ਅਠਾਰਾਂ ਏਕੜ ਬਿਲਕੁਲ ਤਬਾਹ ਹੋ ਗਈ ਜੀ, ਸੁੰਡੀ ਨੇ ਬਿਲਕੁਲ ਤਬਾਹ ਕਰਤੀ।
ਹੂੰ
ਉਹਦੇ ਵਿੱਚੋਂ ਤਿੰਨ ਚਾਰ ਕਿੱਲੇ ਹੀ ਬਚੇ ਨੇ।
ਅੱਛਾ ਬਾਈ ਜੀ, ਇਹ ਤੋਂ ਪਹਿਲਾਂ ਤੁਸੀਂ ਝੋਨੇ ਦੀ ਪਰਾਲੀ ਨੂੰ ਅੱਗ ਲਾ ਕੇ ਬੀਜਦੇ ਸੀ?
ਹਾਂਜੀ, ਪਹਿਲਾਂ ਅੱਗ ਲਾ ਕੇ ਬੀਜਦੇ ਸੀ, ਬਿਲਕੁਲ ਕਦੇ ਕੋਈ ਸ਼ਿਕਾਇਤ ਨਹੀਂ ਆਈ ਸੀਗੀ, ਕਦੇ ਵੀ ਸ਼ਿਕਾਇਤ ਨਹੀਂ ਆਈ ਸੀਗੀ ਜੀ।
ਕਦੇ ਵੀ ਨਹੀਂ ਆਈ?
ਪਰ ਜਦੋਂ ਐਤਕੀ ਜੇ ਗੌ ਸਰਕਾਰ ਦੀ ਮੰਨੀ ਹੈ ਵੀ ਚਲੋ ਸਰਕਾਰ ਦੇ ਹਿਸਾਬ ਨਾਲ ਚੱਲਦੇ ਹਾਂ, ਤਾਂ ਸਾਨੂੰ ਦੇਖਣ ਨੂੰ ਆਹ ਰਿਜ਼ਲਟ ਮਿਲ ਗਿਆ ਜੀ ਸਾਡਾ ਬਿਲਕੁਲ।
ਕੀ ਇਹ ਕੀ ਇਹ ਡਰ ਸਤਾ ਰਿਹਾ ਸੀ ਜਦੋਂ ਖੇਤਾਂ ਦੇ ਵਿੱਚ ਐਂਬੂਲੈਂਸਾਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਪੁਲਿਸ ਦੀਆਂ ਗੱਡੀਆਂ ਪਹੁੰਚ ਰਹੀਆਂ ਸੀ?
ਬਿਲਕੁਲ ਜੀ, ਹਾਂਜੀ। ਬ- ਮਤਲਬ ਕਰੋੜ ਰੁਪਈਏ ਜੁਰਮਾਨੇ ਤੋਂ ਡਰ ਲੱਗਦਾ ਸੀਗਾ, ਪੰਜ ਪੰਜ ਸਾਲ ਦੀ ਕਹਿੰਦੇ ਕੈਦ ਕਰਾਂਗੇ, ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਉਂਦੀਆਂ, ਸਾਰਾ ਡਿਪਾਰਟਮੈਂਟ ਆਉਂਦਾ ਜੀ।
ਹੂੰ
ਮਤਲਬ ਇਹ ਚੀਜ਼ ਤੋਂ ਅਸੀਂ ਡਰਦਿਆਂ ਲਾ ਲਓ ਜਾਂ ਕੁਛ ਵੀ ਲਾ ਲਓ ਵੀ ਅਸੀਂ ਨੇ ਮਤਲਬ ਸਰਕਾਰ ਦੀ ਮੰਨੀ ਤਾਂ ਅਸੀਂ ਨੇ ਮਤਲਬ ਕਰਚਿਆਂ ਦੇ ਵਿੱਚ ਪਰਾਲੀ ਦੇ ਵਿੱਚ ਅੱਗ ਐਂ ਮਤਲਬ ਸੁਪਰ ਸੀਡਰ ਨਾਲ ਬੀਜਤੀ ਜੀ। ਉਹ ਤੋਂ ਬਾਅਦ ਇੰਨੀ ਸੁੰਡੀ ਪੈਦਾ ਹੋ ਗਈ।
ਅੱਛਾ ਬਾਈ ਜੀ, ਤੁਹਾਡੇ ਇਹ ਤੁਹਾਡੇ ਇਕੱਲੇ ਖੇਤ 'ਚ ਜਾਂ ਪਿੰਡ 'ਚ ਹੋਰ ਵੀ ਦਿੱਕਤ ਹੈਗੀ ਆ ਕਿਸਾਨਾਂ ਦੀ?
ਨਹੀਂ, ਉਰੇ ਸਾਡੇ ਖੇਤ ਥੋੜ੍ਹੀ ਜਿਹੀ ਜ਼ਿਆਦਾ ਦਿੱਕਤ ਹੈ ਜੀ, ਅਤੇ ਬਾਕੀ ਊਂ ਹੈਗੀ ਆ ਹੋਰ ਕਿਸਾਨਾਂ ਦੀ ਬਹੁਤ ਦਿੱਕਤ ਹੈ, ਪਰ ਸਾਡੇ ਥੋੜ੍ਹੀ ਜਿਹੀ ਵੱਧ ਦਿੱਕਤ ਹੈ ਜੀ।
ਅੱਛਾ, ਕੀ ਉਹਨਾਂ ਦੇ ਆਈ ਹੈ ਦਿੱਕਤ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਲਾ ਕੇ ਬਿਜਾਈ ਕੀਤੀ ਹੈ?
ਨਹੀਂ, ਉਹਨਾਂ ਦੇ ਕੋਈ ਨਹੀਂ ਆਈ, ਉਹਨਾਂ ਦੇ ਬਿਲਕੁਲ ਨਹੀਂ ਆਈ। ਬਿਲਕੁਲ ਮੰਨ ਲਓ ਖੇਤ ਉਹਨਾਂ ਕੈਮਰਾ ਮਾਰ ਸਕਦੇ ਹਾਂ ਜੀ, ਇਹ ਬਿਲਕੁਲ ਅੱਗ ਲਾ ਕੇ ਬੀਜੀ ਹੋਈ ਹੈ, ਮੰਨ ਲਓ ਇਹਦੇ ਵਿੱਚ ਬਿਲਕੁਲ ਸਹੀ ਖੜ੍ਹੀ ਹੈ ਜੀ। ਅਸੀਂ ਅੱਗ ਨਹੀਂ ਲਾਈ, ਇਹਦੇ ਕਰਕੇ ਸਾਡੇ ਸੁੰਡ ਪੈ ਗਈ।
ਅੱਛਾ, ਹੁਣ ਖਰਚਾ ਕਿੰਨਾ ਆ ਚੁੱਕਿਆ ਬਾਈ? ਕਿਉਂਕਿ ਕਾਫੀ ਖਰਚਾ ਆਇਆ ਹੋਵੇਗਾ ਇਸ ਦੇ ਉੱਪਰ ਜਦੋਂ ਤੁਸੀਂ ਸਤਾਰਾਂ ਅਠਾਰਾਂ ਏਕੜ ਦੇ ਵਿੱਚ ਬੀਜ ਪਾਇਆ, ਡੀ ਏ ਪੀ ਖਾਦ ਪਾਈ ਹੈ, ਬਹੁਤ ਮਹਿੰਗੀ ਖਾਦ ਆ।
ਅਸੀਂ ਐਂ ਲਾ ਲਓ ਜੀ, ਮਤਲਬ ਘੱਟੋ ਘੱਟ ਸੱਤ ਹਜ਼ਾਰ, ਸੱਤ ਤੋਂ ਅੱਠ ਹਜ਼ਾਰ ਰੁਪਈਆ ਏਕੜ ਦਾ ਖਰਚਾ ਇਹ ਤੋਂ ਪਹਿਲਾਂ ਆ ਚੁੱਕਿਆ। ਤਿੰਨ ਚਾਰ ਸਪਰੇਹਾਂ ਕਰਤੀਆਂ ਜੀ, ਡੀ ਏ ਪੀ ਵੀ ਪਾਈ ਹੈ ਅਤੇ ਯੂਰੀਆ ਵੀ ਪੈ ਗਈ ਜੀ ਇਹ 'ਚ। ਅਤੇ
ਤੁਸੀਂ ਕਹਿੰਦੇ ਦੋ ਦੋ ਲੱਖ ਦੇ ਕਰੀਬ ਤਾਂ ਇਹਦਾ ਖਰਚ ਹੋ ਚੁੱਕਿਆ।
ਹਾਂਜੀ ਹਾਂ,
ਜਿਹੜੀ ਫਸਲ ਖਰਾਬ ਹੋਈ ਆ ਉਹ ਅਲੱਗ।
ਉਹ ਅਲੱਗ ਹੈ ਜੀ। ਉਹ ਤੋਂ ਬਿਨਾਂ ਮਤਲਬ ਮੰਨ ਕੇ ਚੱਲੀਏ ਜੀ ਆਪਾਂ ਇੱਕ ਏਕੜ ਦਾ ਦਸ ਤੋਂ ਬਾਰਾਂ ਹਜ਼ਾਰ ਰੁਪਈਏ ਦਾ ਨੁਕਸਾਨ ਤਾਂ ਹੋਈ ਹੋਇਆ ਜੀ, ਕਿਉਂਕਿ ਇਹਦੇ ਵਿੱਚ ਮੈਂ ਸੁਪਰ ਸੀਡਰ ਦੋ ਹਜ਼ਾਰ ਰੁਪਈਆ ਸੁਪਰ ਸੀਡਰ ਵਾਲਾ ਵੀ ਲੈ ਗਿਆ ਜੀ ਕਿੱਲੇ ਦਾ, ਉਹਨੂੰ ਵੀ ਦਿੱਤਾ ਜੀ। ਅਤੇ ਹੁਣ ਲਾ ਲਓ ਵੀ ਛੱਤੀ ਹਜ਼ਾਰ ਰੁਪਈਆ ਤਾਂ ਜੀ ਉਹ ਇਕੱਲਾ ਸੁਪਰ ਸੀਡਰ ਵਾਲੇ ਦੀ ਬਣ ਗਿਆ। ਠੀਕ ਹੈ, ਹੁਣ ਇਹ ਮਤਲਬ ਇਹ ਨੌਬਤ ਹੈ ਵੀ ਹੁਣ ਅਸੀਂ ਵਾਹੁਣੀ ਹੈ ਜੀ ਇਹ, ਹੋਰ ਕੋਈ ਸਾਡੇ ਕੋਈ ਹੋਰ ਚਾਰਾ ਨਹੀਂ ਹੈਗਾ।
ਹੁਣ ਖੇਤੀਬਾੜੀ ਮਹਿਕਮੇ ਵਾਲੇ ਆਏ ਸੀ ਤੁਹਾਡੇ ਖੇਤ ਖੜਨੇ, ਉਹ ਹੁਣ ਕੀ ਕਹਿ ਗਏ ਨੇ ਕਿ ਹੁਣ ਬਸ ਖਤਮ?
ਹਾਂਜੀ ਹਾਂ, ਉਹਨਾਂ ਨੇ ਕਿਹਾ ਜੀ ਵੀ ਸੌ ਪਰਸੈਂਟ ਤੁਹਾਡਾ ਮੰਨ ਲਓ ਨੁਕਸਾਨ ਹੈ, ਅਤੇ ਹੁਣ ਅਸੀਂ ਉਹਨਾਂ ਨੇ ਵੀ ਹੱਥ ਝਾੜ ਤੇ ਜੀ, ਉਹ ਕਹਿੰਦੇ ਸਾਡੇ ਮਤਲਬ ਹੁਣ ਕਹਿ ਨਹੀਂ ਸਕਦੇ।
ਪਰ ਉਹ ਕਹਿੰਦੇ ਅ, ਖੇਤੀਬਾੜੀ ਵਿਭਾਗ ਕਹਿ ਰਿਹਾ ਕਿ ਪਹਿਲਾਂ ਅ, ਕਿਸਾਨਾਂ ਨੇ ਇਸ ਦਾ ਮਤਲਬ ਕਿ ਜਾਣਕਾਰੀ ਨਹੀਂ ਦਿੱਤੀ ਜਾਂ ਪਹਿਲਾਂ ਸਮੇਂ ਸਿਰ ਜਾਂ ਪਹਿਲਾਂ ਦਵਾਈਆਂ ਪਾਉਂਦੀ। ਕੀ ਤੁਹਾਨੂੰ ਜਾਣਕਾਰੀ ਹੈਗੀ ਸੀ? ਪਹਿਲਾਂ ਕਿਹਾ ਗਿਆ ਸੀ ਇਹ ਜਦੋਂ ਉਦੋਂ ਕੈਂਪ ਲੱਗਦੇ ਸੀ ਉਦੋਂ?
ਨਹੀਂ ਨਹੀਂ, ਕੋਈ ਕਿਸੇ ਨੇ ਨਹੀਂ ਕਿਹਾ ਹੈਗਾ ਵੀ ਇਹ ਦਵਾਈ ਪਾਓ ਜਾਂ ਕੁਛ ਨਹੀਂ। ਅਸੀਂ ਕੈਂਪ 'ਚ ਜਾਂਦੇ ਵੀ ਰਹੇ ਹਾਂ। ਬਾਕੀ ਮੈਂ ਦਫ਼ਤਰ ਵੀ ਗਿਆ ਜੀ ਅੱਜ ਤੋਂ ਹਫ਼ਤਾ ਦਸ ਦਿਨ ਪਹਿਲਾਂ ਵੀ ਗਿਆ ਸੀਗਾ, ਅਤੇ ਉੱਥੇ ਬਸ ਡਾ ਡਾਕਟਰ ਸਾਹਿਬ ਦੀ ਬਦਲੀ ਹੋ ਗਈ, ਉਹ ਕਹਿੰਦੇ ਅਸੀਂ ਉੱਧਰ ਚੱਲ ਗਏ, ਹੁਣ ਦਸ ਪੰਦਰਾਂ ਦਿਨਾਂ ਤੱਕ ਆਉਣਗੇ। ਜਿਹੜੇ ਦੀ ਬਦਲੀ ਹੋਈ, ਡਾਕਟਰ ਸਾਹਿਬ ਨੇ ਕਿਹਾ ਸਾਨੂੰ, ਕਹਿੰਦਾ ਵੀ ਤੁਸੀਂ ਕਲੋਰੋ ਦੀ ਛਿੜਕਾਅ ਕਰ ਦਿਓ ਵੀ ਉਹਦੇ ਨਾਲ ਸੁੰਡੀ ਬਿਲਕੁਲ ਖਤਮ ਹੋ ਜੂ। ਅਸੀਂ ਕਲੋਰੋ ਦਾ ਛਿੜਕਾਅ ਵੀ ਕਰਤਾ ਅਤੇ ਮਤਲਬ ਉਹਦੇ ਨਾਲ ਵੀ ਕੋਈ ਫਰਕ ਨਹੀਂ ਪਿਆ। ਉਦੋਂ ਬਾਅਦ ਅਸੀਂ ਕੋਰਾਜੇਨ ਲੈਂਬੜਾ ਉਹ ਵੀ ਮਾਰਤੀ ਜੀ, ਉਹਦੇ ਨਾਲ ਵੀ ਫਰਕ ਪਿਆ ਹੈਗਾ। ਮਤਲਬ ਐਂ ਮੰਨ ਕੇ ਚਲੋ ਤਿੰਨ ਤੋਂ ਚਾਰ ਸਪਰੇਆਂ ਕਰ ਚੁੱਕੇ ਹਾਂ ਜੀ ਇਹ ਤੋਂ ਪਹਿਲਾਂ।
ਬਿਲਕੁਲ, ਕਿਉਂਕਿ ਖੇਤ ਦੇ ਵਿੱਚ ਸਪਰੇਅ ਕਰਨ ਵਾਲੀ ਮਸ਼ੀਨ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਉਂਕਿ ਕਿਸਾਨ ਆਪਣੀ ਫਸਲ ਨੂੰ ਬਚਾਉਣ ਦੇ ਲਈ ਹਰ ਹੀਲਾ ਜਿਹੜਾ ਉਹ ਅਪਣਾ ਚੁੱਕਿਆ, ਲੱਖਾਂ ਰੁਪਏ ਦਾ ਖਰਚ ਹੋ ਚੁੱਕਿਆ, ਪਰ ਉਸ ਤੋਂ ਬਾਅਦ ਰਿਜ਼ਲਟ ਆ ਜਿਹੜਾ ਉਹ ਬਿਲਕੁਲ ਜ਼ੀਰੋ ਆ ਗਾ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਖੇਤ ਆ ਜਿਹੜਾ ਇਹ ਪੂਰੇ ਪੂਰਾ ਜਿਹੜਾ ਬਰਬਾਦ ਹੋ ਚੁੱਕਿਆ। ਖੇਤ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਇਕੱਠਾ ਹੋਏ ਨੇ, ਇਕੱਠਾ ਹੋ ਕੇ ਉਹਨਾਂ ਨੇ ਇਹੀ ਪੁਰਜ਼ੋਰ ਮੰਗ ਕਰੀ ਹੈ ਕਿ ਜਿਹੜਾ ਹੁਣ ਨੁਕਸਾਨ ਹੋਇਆ ਉਸ ਨੁਕਸਾਨ ਦੀ ਜਿਹੜੀ ਭਰਪਾਈ ਹੈ ਜਿਹੜੀ ਉਹ ਕਹਿ ਸਕਦੇ ਹਾਂ ਕਿ ਉਹ ਕੀਤੀ ਜਾਵੇ। ਪਰ ਇਸ ਤੋਂ ਬਾਅਦ ਹੁਣ ਅ, ਕਿਉਂਕਿ ਸਭ ਤੋਂ ਜ਼ਿਆਦਾ ਅ, ਜਿਹੜਾ ਕਿਸਾਨ ਆ ਉਹ ਹਰ ਸਮੇਂ ਪਰੇਸ਼ਾਨੀ ਦੇ ਵਿੱਚ ਰਹਿੰਦਾ, ਭਾਵੇਂ ਉਹ ਪਰਾਲੀ ਨੂੰ ਅੱਗ ਲਾਉਣ ਵੇਲੇ ਹੋਵੇ, ਭਾਵੇਂ ਮੰਡੀਆਂ 'ਚ ਹੋਣ, ਭਾਵੇਂ ਹੁਣ ਖੇਤਾਂ 'ਚ ਕਣਕ ਦੀ ਬਿਜਾਈ ਹੈ। ਬਾਈ ਜੀ, ਕਿਵੇਂ ਦੇਖਦੇ ਹੋ ਹੁਣ ਇੱਕ ਕਿਸਾਨ ਦੀ ਤੁਹਾਡੇ ਪਿੰਡ ਦੇ ਵਿੱਚ ਵੱਡੇ ਪੱਧਰ ਤੇ ਨੁਕਸਾਨ ਹੋਇਆ, ਕਿ ਖੇਤ ਵੱਲ ਦੇਖਣਾ ਮੁਸ਼ਕਲ ਹੋ ਰਿਹਾ?
ਹਾਂਜੀ ਸਰ, ਇਹ ਕਿਸਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈਗਾ। ਇਹਦੇ ਮਤਲਬ ਸਤਾਰਾਂ ਅਠਾਰਾਂ ਏਕੜ ਜਿਹੜੀ ਇਹਨੇ ਕਿਸਾਨ ਨੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਹੀ ਮਤਲਬ ਕਣਕ ਦੀ ਬਿਜਾਈ ਕੀਤੀ ਸੀਗੀ, ਅਤੇ ਉਸ ਤੋਂ ਬਾਅਦ ਹੁਣ ਇਹਦਾ ਬਹੁਤ ਜ਼ਿਆਦਾ ਸੌ ਪਰਸੈਂਟ ਨੁਕਸਾਨ ਹੋ ਗਿਆ। ਇੱਥੇ ਖੇਤੀਬਾੜੀ ਅਫਸਰ ਵੀ ਆਏ ਨੇ, ਉਹਨਾਂ ਨੇ ਦੇਖਿਆ, ਉਹ ਕਹਿੰਦੇ ਵੀ ਬਹੁਤ ਜ਼ਿਆਦਾ ਨੁਕਸਾਨ ਹੈ। ਬਾਕੀ ਕਿਸਾਨ ਨੂੰ ਜਿਹੜੀ ਇਹਦੀ ਮਤਲਬ ਫਸਲ ਦਾ ਨੁਕਸਾਨ ਹੈ, ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਹੈਗਾ। ਅਤੇ ਦੂਸਰਾ ਨੰਬਰ 'ਤੇ ਸਰਕਾਰ ਨੂੰ ਸੋਚਣਾ ਚਾਹੀਦਾ, ਪਿਛਲੇ ਸਮੇਂ ਤੋਂ ਜਿਹੜਾ ਕਿਸਾਨਾਂ ਦਾ ਨੁਕਸਾਨ ਹੋ ਰਿਹਾ, ਇਹ ਪਰਾਲੀ ਨੂੰ ਖੇਤ ਦੇ ਵਿੱਚ ਮਤਲਬ ਦੱਬਣ ਨਾਲ ਸੁੰਡੀ ਪੈਦਾ ਹੁੰਦੀ ਹੈ, ਇਹਦਾ ਅਜੇ ਤੱਕ ਕੋਈ ਕੰਟਰੋਲ ਨਹੀਂ ਹੋਇਆ। ਕਿਸੇ ਵੀ ਕੋਈ ਮਹਿਕਮੇ ਨੇ ਅੱਜ ਤੱਕ ਇਹਦਾ ਮਤਲਬ ਸਾਨੂੰ ਸਲੂਸ਼ਨ ਨਹੀਂ ਦਿੱਤਾ ਹੈਗਾ ਵੀ ਇਹਦਾ ਅਸੀਂ ਕੀ ਹੱਲ ਕਰ ਸਕੀਏ।
ਆਹ ਸੁੰਡੀਆਂ ਨੇ ਮਤਲਬ ਸਾਡੇ ਖੇਤਾਂ ਦੇ ਵਿੱਚ ਜਿਹੜੀਆਂ ਹੈਗੀਆਂ ਨੇ, ਤੁਸੀਂ ਦੇਖ ਸਕਦੇ ਹੋ, ਸਾਡੇ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ।
ਹੂੰ ਅੱਛਾ ਬਾਈ ਜੀ, ਸੁੰਡੀਆਂ ਦੇਖ ਰਹੇ ਹਾਂ ਆਪਾਂ, ਬਿਲਕੁਲ ਜਿਉਂਦੀਆਂ ਸੁੰਡੀਆਂ ਜਿਹੜੀਆਂ ਫਿਰ ਰਹੀਆਂ ਨੇ, ਦਵਾਈਆਂ ਵੀ ਮਹਿੰਗੀ ਤੋਂ ਮਹਿੰਗੀ ਦਵਾਈ ਕਿਸਾਨ ਨੇ ਕਰੀ ਹੈਗੀ।
ਹਾਂਜੀ, ਇਹ ਜਿਹੜੀਆਂ ਸੁੰਡੀਆਂ ਫਿਰ ਰਹੀਆਂ ਨੇ, ਇਹਨਾਂ ਤੇ ਕਿਸੇ ਵੀ ਦਵਾਈ ਦਾ ਅਸਰ ਨਹੀਂ ਹੋਇਆ। ਜੇ ਕਿਸੇ ਦਵਾਈ ਦਾ ਅਸਰ ਹੋਇਆ ਹੁੰਦਾ ਤਾਂ ਅੱਜ ਨੂੰ ਇਹ ਸੁੰਡੀਆਂ ਨੇ ਮਰ ਜਾਣਾ ਸੀ, ਇਹ ਖੇਤ 'ਚ ਇਹ ਪ੍ਰੋਬਲਮ ਹੀ ਨਹੀਂ ਆਉਂਦੀ ਸੀਗੀ। ਇਹ ਦਵਾਈਆਂ ਦੋ ਤਿੰਨ ਜਾਂ ਜਿੰਨੀਆਂ ਵੀ ਦਵਾਈਆਂ ਅਸੀਂ ਪਾ ਸਕਦੇ ਹਾਂ ਤਾਂ ਉਹ ਦਵਾਈਆਂ ਨਹੀਂ ਇਹ 'ਤੇ ਕੰਟਰੋਲ ਕਰ ਰਹੀਆਂ। ਇਹ ਸੁੰਡੀਆਂ ਨੇ ਜਿਹੜੀਆਂ ਕਿਸੇ ਦਵਾਈ ਨਾਲ ਕੰਟਰੋਲ ਨਹੀਂ ਹੁੰਦੀਆਂ।
ਅੱਛਾ, ਜਿਵੇਂ ਕਹਿ ਰਹੇ ਨੇ ਕਿ ਜਦੋਂ ਕਣਕ ਦੀ ਬਿਜਾਈ ਹੋ ਰਹੀ ਸੀ ਜਾਂ ਉਸ ਤੋਂ ਬਾਅਦ ਜਦੋਂ ਪਾਣੀ ਲਾਇਆ ਉਦੋਂ ਕਲੋਰੋ ਵਿੱਚ ਪਾਉਣੀ ਸੀ।
ਪਾਉਂਦੇ ਹਾਂ, ਸਾਰੇ ਕਿਸਾਨ ਪਾਉਂਦੇ ਹਾਂ। ਅੱਜ ਕੀ ਅਸੀਂ ਪਿਛਲੇ ਛੇ ਸੱਤ ਸਾਲ ਤੋਂ ਪਾ ਰਹੇ ਹਾਂ, ਨਹੀਂ ਕੰਟਰੋਲ ਕਰਦੀਆਂ, ਕੰਟਰੋਲ ਹੀ ਨਹੀਂ ਹੁੰਦਾ, ਕੋਈ ਦਵਾਈ ਨਹੀਂ ਕੰਟਰੋਲ ਕਰਦੀ। ਇੱਕ ਸਾਨੂੰ ਕਹਿ ਦਿੰਦੇ ਨੇ ਵੀ ਆਹ ਦਵਾਈ ਤੁਸੀਂ ਪਾਈ ਨਹੀਂ ਜਾਂ ਨਾ ਪਾਈ, ਪਾ ਰਹੇ ਹਾਂ ਅਸੀਂ।
ਅੱਛਾ, ਜਿਹੜੇ ਖੇਤਾਂ 'ਚ ਜਿਵੇਂ ਕਿਸਾਨ ਕਹਿ ਰਿਹਾ ਕਿ ਅਸੀਂ ਅੱਗ ਲਾ ਕੇ ਬੀਜੀ ਆ ਉੱਥੇ ਦਿੱਕਤ ਨਹੀਂ ਆਈ, ਜਿਹੜੇ ਕਿਸਾਨ ਕਹਿ ਰਹੇ ਨੇ ਅੱਗ ਲਾਏ ਤੋਂ ਬਿਨਾਂ ਬੀਜੀ ਆ ਉੱਥੇ ਦਿੱਕਤ ਆਈ ਹੈ, ਕੀ ਬਿਲਕੁਲ ਸੱਚ ਹੈ?
ਇਹ ਸਹੀ ਹੈ ਜੀ, ਸੌ ਪਰਸੈਂਟ ਸਹੀ ਹੈ। ਤਾਂ ਮਹਿਕਮੇ ਨੂੰ ਵੀ ਪਤਾ, ਸਰਕਾਰ ਨੂੰ ਵੀ ਪਤਾ ਇਹ ਗੱਲ ਦਾ ਵੀ ਜਿੱਥੇ ਕਣਕ ਦੇ ਮਤਲਬ ਬਿਨਾਂ ਨਾੜ ਨੂੰ ਅੱਗ ਲਾਏ ਬਿਜਾਈ ਕੀਤੀ ਹੈ, ਉੱਥੇ ਮਤਲਬ ਸੁੰਡੀ ਦਾ ਹਮਲਾ ਹੋਇਆ, ਅਤੇ ਜਿੱਥੇ ਕਣਕ ਨੇ ਖੇਤ ਮਤਲਬ ਸਾਫ਼ ਕਰਕੇ ਬਿਜਾਈ ਕੀਤੀ, ਉੱਥੇ ਕੋਈ ਦਿੱਕਤ ਨਹੀਂ ਹੈਗੀ, ਕਣਕ ਸਹੀ ਹੈ, ਸਭ ਕੁਛ ਹੈ, ਸੌ ਪਰਸੈਂਟ ਸਹੀ ਰਿਜ਼ਲਟ ਨੇ ਉਹਦੇ।
ਹੂੰ ਬਿਲਕੁਲ, ਕਿਉਂਕਿ ਕਿਸਾਨ ਆਪਣਾ ਤਰਕ ਦੇ ਰਹੇ ਨੇ, ਕਿਉਂਕਿ ਇਹ ਸੁੰਡੀਆਂ ਨੇ ਜਿਹੜੀਆਂ ਉਹ ਆਪਣੇ ਬਰਤਨਾਂ ਦੇ ਵਿੱਚ ਲੈ ਕੇ ਉਹ ਦਿਖਾ ਰਹੇ ਨੇ ਕਿ ਇਸ ਤਰ੍ਹਾਂ ਦੀ ਸੁੰਡੀ ਨੇ ਜਿਹੜਾ ਉਹਨਾਂ ਦਾ ਪੂਰਾ ਖੇਤ ਦਾ ਖੇਤ ਆ ਜਿਹੜਾ ਉਹ ਕਹਿ ਸਕਦੇ ਹਾਂ ਕਿ ਬਰਬਾਦ ਕਰ ਦਿੱਤਾ। ਪਰ ਖੇਤੀਬਾੜੀ ਮਹਿਕਮਾ ਮੰਨ ਰਿਹਾ ਹੈਗਾ, ਉਹ ਕਹਿ ਰਿਹਾ ਕਿ ਅਸੀਂ ਗਰਾਊਂਡ ਦੇ ਉੱਪਰ ਗਏ ਆਂਗੇ, ਦੇਖਿਆ ਵੀ ਹੁਣ ਕੋਈ ਇਸ ਦਾ ਹੱਲ ਨਹੀਂ ਹੈਗਾ, ਕਿਉਂਕਿ ਸਿਰਫ ਦੁਬਾਰਾ ਤੋਂ ਜਿਹੜੀ ਕਣਕ ਦੀ ਬਿਜਾਈ ਕਰਨੀ ਪਏਗੀ। ਪਰ ਹੁਣ ਕਿਸਾਨ ਨੇ ਜਿਹੜੀ ਉਹ ਮੰਗ ਕਰ ਰਹੇ ਨੇ ਕਿ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜਿਹੜਾ ਨੁਕਸਾਨ ਹੋਇਆ ਉਸ ਦੀ ਭਰਪਾਈ ਕਰੇ, ਅੱਗੇ ਤੋਂ ਕਿਸਾਨ ਨੂੰ ਜਿਹੜਾ ਬੀਜ ਆ ਦੁਬਾਰੇ ਤੋਂ ਉਹ ਫ੍ਰੀ ਦੇ ਵਿੱਚ ਦਿੱਤਾ ਜਾਵੇ, ਤਾਂ ਜੋ ਆਪ ਦੁਬਾਰਾ ਤੋਂ ਅਗਰ ਕਣਕ ਹੋ ਸਕਦੀ ਹੈ ਤਾਂ ਉਸ ਨੂੰ ਉਸ ਦੀ ਬਿਜਾਈ ਉਹ ਜਿਹੜਾ ਕਰ ਸਕੇ। ਬਲਵੰਤ ਸਿੰਘ ਵਿੱਕੀ, Punjab Tak, ਸੰਗਰੂਰ।